ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪਿਛਲੇ ਸਮਾਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਦਿੱਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਧ ਤੋਂ ਵੱਧ ਮੈਂਬਰ ਬਣਾਵਾਂਗੇ ਤੇ ਨੌਜਵਾਨਾਂ ਨੂੰ ਨਾਲ ਜੋੜ ਕੇ ਇੱਕ ਵੱਡਾ ਸੰਘਰਸ਼ ਉਸਾਰਨ ਦਾ ਯਤਨ ਕਰਾਂਗੇ। ਇਹਦੇ ਤਹਿਤ ਹੀ ਅਸੀਂ ਆਲ ਇੰਡੀਆ ਪੱਧਰ ਤੇ ਵੀ ਜਥੇਬੰਦੀ ਨੂੰ ਉਸਾਰਨ ਦੇ ਲਈ ਇੱਕ ਮੀਟਿੰਗ ਜਲੰਧਰ ਦੇ ਵਿੱਚ ਕੀਤੀ ਸੀਗੀ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਨੌਜਵਾਨ ਲੀਡਰ ਸ਼ਾਮਲ ਵੀ ਹੋਏ ਸੀਗੇ। ਪੰਜਾਬ ਦੇ ਵਿੱਚ ਜਥੇਬੰਦੀ ਤਕੜੀ ਹੋਏਗੀ ਤਾਂ ਹੀ ਭਾਰਤ ਪੱਧਰ ਦੇ ਉੱਪਰ ਜਥੇਬੰਦੀ ਬਣਾਉਣ ਦੇ ਵਿੱਚ ਸਹਾਇਕ ਹੋਏਗੀ। ਅੱਜ ਮੈਂ ਤੁਹਾਡੇ ਨਾਲ ਇਹ ਗੱਲ ਆਪਣੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਰੇ ਆਗੂਆਂ ਦੇ ਨਾਲ ਸਾਂਝੀ ਕਰਦਾ ਪਿਆ ਕਿ ਪਿਛਲੇ ਸਮੇਂ ਅਸੀਂ ਇਹ ਪ੍ਰੋਗਰਾਮ ਦਿੱਤਾ ਸੀਗਾ ਵੀ ਇਜਲਾਸ ਕੀਤੇ ਜਾਣ। 24 ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ ਇੱਕ ਵੱਡੀ ਰੈਲੀ ਕਰਕੇ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਤੇ ਅਸੀਂ ਐਲਾਨ ਕੀਤਾ ਸੀਗਾ ਵੀ ਪੂਰੇ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੈਂਬਰਸ਼ਿਪ ਮੁਹਿੰਮ ਚਲਾਈ ਜਾਵੇ। ਉਹਦੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਤਹਿਸੀਲਾਂ ਦੇ, ਜ਼ਿਲ੍ਹਿਆਂ ਦੇ ਤੇ ਫਿਰ ਸੂਬੇ ਦਾ ਇਜਲਾਸ ਕੀਤਾ ਜਾਊਗਾ ਤੇ ਜਥੇਬੰਦੀ ਦਾ ਨਵੀਨੀਕਰਨ, ਉਹਦਾ ਮੁੜ ਜਿਹੜਾ ਉਸਾਰੀ ਕੀਤੀ ਜਾਊਗੀ ਲੀਡਰਸ਼ਿਪ ਦੀ, ਤਾਂ ਕਿ ਪੂਰੇ ਪੰਜਾਬ ਪੱਧਰ ਦੇ ਉੱਪਰ ਇੱਕ ਵੱਡੀ ਨੌਜਵਾਨਾਂ ਦੀ ਜਥੇਬੰਦਕ ਸੰਘਰਸ਼ ਜਿਹੜਾ ਛੇੜਿਆ ਜਾ ਸਕੇ। ਕਿਉਂਕਿ ਸਰਕਾਰ ਚਾਹੇ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਰਹੀ ਹੋਵੇ, ਉਹਨੇ ਜ਼ਰੂਰ ਵਾਅਦੇ ਕੀਤੇ ਵੀ ਅਸੀਂ ਸਾਲ ਦਾ 2 ਕਰੋੜ ਰੁਜ਼ਗਾਰ ਦੇਵਾਂਗੇ। ਤੇ ਇੰਨੇ ਸਾਲ ਬੀਤ ਜਾਣ ਤੋਂ ਬਾਅਦ 2024 ਤੋਂ ਕਹਿ ਲਈਏ ਵੀ 2025 ਦੇ ਵਿੱਚ ਅਸੀਂ ਖੜ੍ਹੇ ਹਾਂ, 11 ਸਾਲ ਬੀਤ ਜਾਣ ਤੋਂ ਬਾਅਦ ਭਾਰਤ ਦੀ ਕੇਂਦਰ ਦੀ ਸਰਕਾਰ ਨੇ ਕੋਈ ਪਰਮਾਨੈਂਟ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ। ਉੱਥੇ ਹੀ ਪੰਜਾਬ ਦੀ ਕਹਿ ਲਈਏ ਵੀ ਮੁੱਖ ਮੰਤਰੀ ਕਹਿ ਲਈਏ ਭਗਵੰਤ ਮਾਨ ਇਹ ਵਾਅਦਾ ਕਰਕੇ ਆਇਆ ਵੀ ਅਸੀਂ ਪੰਜਾਬ ਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਪੰਜਾਬ ਦੇ ਵਿੱਚ ਕੰਮ ਕਰਦੇ ਕੱਚੇ ਕਾਮਿਆਂ ਦੇ ਲਈ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ। ਪਰ ਪੰਜਾਬ ਦੇ ਵਿੱਚ ਪ੍ਰੋਪਰ ਰੁਜ਼ਗਾਰ ਦਾ ਪ੍ਰਬੰਧ ਨਾ ਤਾਂ ਭਗਵੰਤ ਮਾਨ ਸਰਕਾਰ ਦੇ ਵੱਲੋਂ ਕੀਤਾ ਗਿਆ, ਨਾ ਹੀ ਕੇਂਦਰ ਦੀ ਕਹਿ ਲਈਏ ਨਰਿੰਦਰ ਮੋਦੀ ਦੀ ਸਰਕਾਰ, ਭਾਜਪਾ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ। ਲੱਛੇਦਾਰ ਭਾਸ਼ਣਾਂ ਤੇ ਅਲੱਗ-ਅਲੱਗ ਪ੍ਰਚਾਰ ਦੇ ਉਹਨਾਂ ਸੰਸਾਧਨਾਂ ਦੇ ਉੱਪਰ ਨਿਰਭਰ ਰਹਿ ਕੇ ਲੋਕਾਂ ਨੂੰ ਹੋਰ ਪਾਸੇ ਜ਼ਰੂਰ ਲੈ ਕੇ ਜਾਇਆ ਜਾ ਰਿਹਾ, ਪਰ ਨੌਜਵਾਨੀ ਦੇ ਲਈ ਰੁਜ਼ਗਾਰ ਦਾ ਪ੍ਰੋਪਰ ਪ੍ਰਬੰਧ ਨਹੀਂ ਹੈ। ਪਰ ਜੇ ਰੁਜ਼ਗਾਰ ਨੂੰ ਲੈ ਕੇ ਤੇ ਹੋਰ ਸਮਾਜਿਕ ਮੁੱਦਿਆਂ ਨੂੰ ਲੈ ਕੇ ਚੰਗਾ ਸੰਘਰਸ਼ ਛੇੜਨਾ ਹੈ, ਉਹਦੇ ਲਈ ਨੌਜਵਾਨੀ ਦਾ ਜਥੇਬੰਦ ਹੋਣਾ ਜ਼ਰੂਰੀ ਹੈ। ਤੇ ਅਸੀਂ ਅੱਜ ਇਹ ਮੈਂ ਤੁਹਾਡੇ ਨਾਲ ਦੁਬਾਰਾ ਤੋਂ ਸਾਂਝਾ ਕਰ ਰਿਹਾ ਵੀ ਪਿਛਲੇ ਝੋਨੇ ਦੇ ਲੁਆਈ ਦੇ ਕਰਕੇ, ਥੋੜ੍ਹੇ ਸੀਜ਼ਨ ਦੇ ਕਰਕੇ ਤੇ ਤੁਹਾਡੀ ਡਿਮਾਂਡ ਕਰਕੇ ਅਸੀਂ ਕੰਮ ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਖੜੋਤ ਰੱਖੀ ਸੀਗੀ, ਪਰ ਦੁਬਾਰਾ ਤੋਂ ਤੁਹਾਨੂੰ ਇਹ ਸੁਨੇਹਾ ਲਾ ਰਹੇ ਹਾਂ ਵੀ ਨੌਜਵਾਨ ਸਭਾ ਦੇ ਜਿਹੜੇ ਇਜਲਾਸ ਅਲੱਗ-ਅਲੱਗ ਤਹਿਸੀਲਾਂ ਦੇ, ਜ਼ਿਲ੍ਹਿਆਂ ਦੇ ਰੱਖੇ ਹੋਏ ਆ, ਉਹਨਾਂ ਦੇ ਵਿੱਚ ਮੁੜ ਤਗੜੇ ਹੋ ਕੇ ਲੱਗੋ ਤਾਂ ਕਿ ਜਲਦ ਤੋਂ ਜਲਦ ਜਿਹੜਾ ਆ ਇਹਨੂੰ ਨੇਪਰੇ ਚਾੜ੍ਹਿਆ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੂਬੇ ਦਾ ਇਜਲਾਸ ਕਰਕੇ ਅਸੀਂ ਨੌਜਵਾਨਾਂ ਦੀ ਹਕੀਕੀ ਮੰਗਾਂ ਦੇ ਲਈ ਇੱਕ ਜਿਹੜਾ ਆ ਵੱਡਾ ਜਿਹੜਾ ਆ ਬੱਝਵਾਂ ਸੰਘਰਸ਼ ਜਿਹੜਾ ਆ ਉਹ ਲੜ ਸਕੀਏ। ਤੇ ਉਹਦੇ ਤੋਂ ਇਲਾਵਾ ਜਿੱਥੇ ਜਿੱਥੇ ਸਮਾਜਿਕ ਜਿਹੜੇ ਮੁੱਦੇ ਆ, ਜਿੱਦਾਂ ਪਾਤੜਾਂ ਦੇ ਵਿੱਚ ਪਿਛਲੇ ਦਿਨਾਂ ਦੋ ਡਰਾਈਵਰਾਂ ਦੀ ਖੁਦਕੁਸ਼ੀ ਦੇ ਵਿੱਚ ਮੌਤ ਹੋਈ ਹੈ, ਪੁਲਿਸ ਮੁਲਾਜ਼ਮ ਦੇ ਲੋਕ ਵੱਲੋਂ ਜਿਹੜਾ ਆਪਣੀ ਨੌਕਰੀ ਵੀ ਕਰਦਾ ਤੇ ਪ੍ਰਾਈਵੇਟ ਤੌਰ ਤੇ ਆਪਣਾ ਟਰੱਕ ਲੈ ਕੇ ਵੀ ਆਪਣਾ ਕਾਰੋਬਾਰ ਕਰ ਰਿਹਾ, ਤੇ ਉਹਦੇ ਵਿੱਚ ਡਰਾਈਵਰਾਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਮਜਬੂਰ ਕਰ ਦਿੱਤਾ। ਅਜਿਹੀਆਂ ਘਟਨਾਵਾਂ ਕੋਈ ਇੱਕ ਨਹੀਂ, ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਰੂਪ ਦੇ ਵਿੱਚ ਦੇਖੀਏ ਹੋਰ ਵੀ ਵਾਪਰੀ ਜਾ ਰਿਹਾ, ਚਾਹੇ ਕੰਢੀ, ਚਾਹੇ ਕਹਿ ਲਈਏ ਵੀ ਜਿੰਨੇ ਵੀ ਸਰਹੱਦੀ ਇਲਾਕੇ ਹੈ ਪੰਜਾਬ ਦੇ, ਉਹਨਾਂ ਦੇ ਵਿੱਚ ਮਾਈਨਿੰਗ ਦਾ ਕੰਮ ਕਹਿ ਲਈਏ, ਕਰਪਸ਼ਨ ਜਿਹੜੀ ਹੈ ਰੈਵਨਿਊ ਡਿਪਾਰਟਮੈਂਟ 'ਚ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਹੈ, ਟਰੈਵਲ ਏਜੰਟਾਂ ਦਾ ਕੰਮ ਕਹਿ ਲਈਏ। ਜਦੋਂ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਇਹ ਬੋਰਡ ਲੱਗਣਗੇ ਵੀ ਵਿਦੇਸ਼ ਤੋਂ ਆਉਣ ਦੇ ਲਈ ਮਿਲੋ, ਪਰ ਹਾਲਤ ਇਹੀ ਹੈ ਵੀ ਨੌਜਵਾਨੀ ਜੇ ਕੈਨੇਡਾ ਦਾ, ਆਸਟ੍ਰੇਲੀਆ ਦਾ ਰਾਹ ਬੰਦ ਹੁੰਦਾ ਤੇ ਨੌਜਵਾਨ ਪੁਰਤਗਾਲ ਜਾਂ ਹੋਰ ਮੁਲਕਾਂ ਦੇ ਵੱਲ ਨੂੰ ਤੁਰ ਜਾਂਦੇ ਆ, ਜਦ ਕਿ ਭਵਿੱਖ ਦਾ ਕੋਈ ਪਤਾ ਨਹੀਂ ਹੈ ਵੀ ਉੱਥੇ ਵੀ ਕੋਈ ਰੁਜ਼ਗਾਰ ਦਾ ਪ੍ਰੋਪਰ ਪ੍ਰਬੰਧ ਹੈ ਜਾਂ ਨਹੀਂ। ਪਰ ਹਾਲਾਤ ਅਜਿਹੇ ਹੈ ਵੀ ਨੌਜਵਾਨੀ ਨੂੰ ਕੋਈ ਸਟੀਕ ਪ੍ਰੋਗਰਾਮ ਨਹੀਂ ਦਿੱਤਾ ਜਾ ਰਿਹਾ ਤੇ ਅਸੀਂ ਚਾਹੁੰਦੇ ਹਾਂ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਕੇ ਇੱਕ ਪ੍ਰੋਗਰਾਮ ਦਿੱਤਾ ਜਾਏ, ਤਾਂ ਕਿ ਪੰਜਾਬ ਦੀ ਨੌਜਵਾਨੀ ਕੁਰਾਹੇ ਪੈਣ ਦੀ ਬਜਾਏ, ਨਸ਼ਿਆਂ ਦੇ ਵਿੱਚ ਗਲਤਾਨ ਹੋਣ ਦੀ ਬਜਾਏ, ਗੈਂਗਸਟਰਵਾਦ ਦੇ ਵਿੱਚ ਫਸਣ ਦੀ ਬਜਾਏ, ਅੱਤਵਾਦ ਦੇ ਵਿੱਚ ਫਸਣ ਦੀ ਬਜਾਏ ਉਹ ਜਥੇਬੰਦ ਹੋ ਕੇ ਇੱਕ ਰੁਜ਼ਗਾਰ ਦਾ ਪ੍ਰਬੰਧ ਕਰਾਉਣ ਦੇ ਲਈ ਸੰਘਰਸ਼ ਕਰੇ, ਉਹਨੂੰ ਸਮੇਂ ਰਹਿੰਦੇ ਰੁਜ਼ਗਾਰ ਵੀ ਮਿਲੇ ਤੇ ਸਮਾਜ ਦੀ ਇੱਕ ਚੰਗੀ ਸਿਰਜਣਾ ਕਰਨ ਦੇ ਲਈ ਉਹਦਾ ਇੱਕ ਅਹਿਮ ਰੋਲ ਹੋਵੇ। ਤੇ ਉਹਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਇੱਕ ਜਿਹੜਾ ਹੈ ਮੀਲ ਦਾ ਪੱਥਰ ਦੇ ਰੂਪ ਦੇ ਵਿੱਚ ਕੰਮ ਕਰ ਸਕਦੀ ਹੈ। ਤੇ ਉਹਦੇ ਲਈ ਤੁਸੀਂ ਸਾਰੇ ਨੌਜਵਾਨ ਸਾਥੀ ਜਿਹੜੇ ਆਪਣੇ ਆਪਣੇ ਖਿੱਤਿਆਂ ਦੇ ਵਿੱਚ ਲਗਾਤਾਰ ਜਥੇਬੰਦੀ ਦੇ ਆਗੂ ਦੇ ਰੂਪ ਦੇ ਵਿੱਚ ਕੰਮ ਕਰਦੇ ਪਏ ਹੋ, ਤੇ ਜਥੇਬੰਦੀ ਨੂੰ ਹੋਰ ਤਕੜੇ ਕਰਨ ਦੇ ਲਈ ਅੱਜ ਤੋਂ ਹੀ ਕੰਮ ਸ਼ੁਰੂ ਕਰੋ, ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜੇ ਦਿੱਤੇ ਹੋਏ ਪ੍ਰੋਗਰਾਮ ਹੈ ਉਹ ਲਾਗੂ ਕਰਾਏ ਜਾ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੂੰ ਜਿਹੜਾ ਤਕੜਾ ਕਰਕੇ ਇੱਕ ਬੱਝਵਾਂ ਸੰਘਰਸ਼ ਉਸਾਰਿਆ ਜਾ ਸਕੇ। ਧੰਨਵਾਦ।